ਨਾ ਦਾ ਹੋ ਗਿਆ ਦੱਸ ਇਹਨਾਂ ਦੇ ਬਾਰੇ ਹਾਂਜੀ ਭਜੀ ਆਪਣਾ ਨਾਮ ਦੱਸ ਕੇ ਜਿਹੜਾ ਤੁਹਾਡੇ ਲੋਕ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਕਹਿਣਾ ਚਾਹੁੰਦਾ ਨਾਮ ਮੇਰਾ ਸ਼ਰਨਜੀਤ ਸਿੰਘ ਹੋਗੀ ਆ ਜੀ ਕਟਰਾ ਕਰਨ ਸਿੰਘ ਸ਼ਾਪ ਹੈ ਮੀਟ ਦੀ ਆ ਜਿਹੜਾ ਕਾਨੂੰਨ ਅੱਜ ਭਗਵੰਤ ਮਾਨ ਹੋਣਾ ਨੇ ਜਿਹੜਾ ਉਸ ਦਿਨ ਵਿਧਾਨ ਸਭਾ ਚ ਪਾਸ ਕੀਤਾ ਉਸ ਦੇ ਸਬੰਧ ਵਿੱਚ ਇੱਥੇ ਇਕੱਠੇ ਹੋਏ ਆ ਜੀ ਵੀ ਇੰਨੀ ਦੁਨੀਆ ਉਜੜ ਜਾਣੀ ਹੈ ਵਿਚਾਰੇ ਗਰੀਬ ਆਦਮੀ ਛੋਟੇ ਛੋਟੇ ਦੁਕਾਨਦਾਰ ਹੈ ਇਹਨਾਂ ਨੇ ਕਿੱਥੇ ਜਾਣਾ ਭਾਜੀ ਇਹ ਸਰਕਾਰ ਨੂੰ ਕੋਈ ਨਾ ਕੋਈ ਇਹਦਾ ਬਦਲਵਾਰ ਲੱਭਣਾ ਚਾਹੀਦਾ ਇਹਨਾਂ ਨੂੰ ਵਿਚਾਰਿਆਂ ਨੂੰ ਅੱਗੇ 100 ਗੱਜ ਦੇ ਘੇਰੇ 'ਚ ਅੱਗੇ ਹੀ ਬੰਦਾ ਗਲਿਆਰ ਤੁਸੀਂ ਥੋੜਾ ਜਿਹਾ ਦਾਇਰਾ ਇਹਦਾ ਵਧਾ ਦਿਓ ਕੋਈ ਗੱਲ ਨਹੀਂ 200 ਗੱਜ ਦਾ ਕਰ ਦਿਓ 250 ਗੱਜ ਦਾ ਇਹਦਾ ਦਾਇਰਾ ਕਰ ਦਿਓ ਇਸ ਤਰ੍ਹਾਂ ਇਹਨਾਂ ਨੂੰ ਵਿਚਾਰੇ ਗਰੀਬਾਂ ਨੂੰ ਨਾ ਝਾੜੋ ਇਹਨਾਂ ਦਾ ਵਿਚਾਰਿਆਂ ਦਾ ਪਰਪਾਂ ਦੇ ਵੀ ਛੋਟੇ-ਛੋਟੇ ਬੱਚੇ ਆ ਨਿਕਨੇ-ਨਿਕੇ ਦੁਕਾਨਦਾਰਾ ਵਿਚਾਰੇ ਇੱਥੋਂ ਚੱਲੋ ਚੰਦ ਦੁਕਾਨਦਾਰ ਵੱਡੇ ਵਾਕਏ ਗਰੀਬ ਦਾ ਗਰੀਬ ਗੁਰਬਾ ਸਾਰਾ ਛੋਟੇ-ਛੋਟੇ ਦੁਕਾਨਦਾਰਾ ਵਿਚਾਰੇ ਕਿੱਥੇ ਜਾਣਗੇ ਇਹ ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਬੀਏ ਤੇ ਗੌਰ ਕੀਤਾ ਜਾਵੇ ਭਗਵੰਤ ਮਾਨ ਸਾਹਿਬ ਨੂੰ ਸਾਡੀ ਬੇਨਤੀ ਹੈ ਉਹ ਅੱਜ ਕਿਹੜੀ ਜਗ੍ਹਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅੱਜ ਅਸੀਂ ਅਹੀ ਗੋਲ ਬਾਗ ਜੀ ਅਸੀਂ ਇੱਥੇ ਹੀ ਕੜੇ ਹੋਈ ਹੈ ਜੀ ਮੀਟਿੰਗ ਕਰਨ ਨਾਲ ਇਕੱਠੇ ਹੋਏ ਆ ਹੁਣ ਇੱਕ ਦਿਨ ਦੇ ਅੰਦਰ ਹੁਣ ਬੈਠਨੇ ਆ ਆਪਣੀ ਕਮੇਟੀ ਦੇ ਵਿੱਚ ਫੈਸਲਾ ਕਰਨੇ ਟੀਸੀ ਸਾਹਿਬ ਨੂੰ ਮਿਲਾਂਗੇ ਮੇਅਰ ਸਾਹਿਬ ਨੂੰ ਮਿਲਨੇ ਆ ਜੀ ਉਹਨਾਂ ਨੂੰ ਬੇਨਤੀ ਕਰਾਂਗੇ ਬਾਕੀ ਇਹ ਕਾਨੂੰਨ ਆ ਜਿਹੜਾ ਅਸੀਂ ਇਹਦਾ ਵਿਰੋਧ ਨਹੀਂ ਕਰਦੇ ਭਾਜੀ ਜਿਹੜਾ ਕਾਨੂੰਨ ਹੈ ਇਹਦਾ ਅਸੀਂ ਵਿਰੋਧ ਨਹੀਂ ਕਰਦੇ ਕਾਨੂੰਨ ਕਾਨੂੰਨ ਦਾ ਵਿਰੋਧ ਨਹੀਂ ਕਰਦੇ ਕਾਨੂੰਨ ਬਹੁਤ ਵਧੀਆ ਸਰਕਾਰ ਨੇ ਵਧੀਆ ਕਾਨੂੰਨ ਬਣਾਇਆ ਉਹਦਾ ਹੀ ਸਮਰਥਨ ਕਰਦੇ ਆ ਬਾਕੀ ਉਹਦੇ ਸਬੰਧ ਵਿੱਚ ਵੀ ਇਹ ਕਾਨੂੰਨ ਬਣਾਇਆ ਤੇ ਉਹਦੇ ਨਾਲ ਇਹ ਜਿਹੜੇ ਵਿਚਾਰਿਆਂ ਨੂੰ ਇਹ ਇਹਨਾਂ ਨੇ ਬੰਦਿਆਂ ਨੂੰ ਜਿੜਨਾ ਇਹਨਾਂ ਦਾ ਕੋਈ ਰੋਟੀ ਪਾਣੀ ਦਾ ਵਧੀਆ ਪ੍ਰਬੰਧ ਕੀ ਜੇ ਤੁਹਾਡੀ ਮੰਗ ਨਹੀਂ ਮੰਨੀ ਇਹਦੀ ਲੱਗਦਾ ਕਿ ਰੋਡ ਜਾਮ ਵੀ ਕਰਨਾ ਪੈਣਾ ਤੁਸੀਂ ਕਿਦਰ ਨਹੀਂ ਬੇਨਤੀ ਕਰ ਸਕਦੇ ਰੋਡ ਜਾਮ ਕਰਨਾ ਵੀ ਕਿਹੜਾ ਹੱਲ ਹੋ ਜਾਏਗਾ ਭਾਜੀ ਰੋਡ ਜਾਮ ਕਰਨਾ ਸਰਕਾਰਾਂ ਤੇ ਕੀ ਅਸਰ ਪੈਗਾ ਜੀ ਉਥੇ ਲੋਕੀ ਪਬਲਿਕ ਹੀ ਪਰੇਸ਼ਾਨ ਹੋਏਗੀ ਦੀ ਰੋਟੀ ਲਾਈਆਂ ਉਹਦੇ ਪਬਲਿਕ ਪਰੇਸ਼ਾਨ ਹੋਏਗੀ ਜਮਾ ਦੇ ਛੜਕਾਂ ਦੇ ਉੱਤੇ ਬਹਿ ਜਾਓਗੇ ਤਾਂ ਕੀ ਹੱਲ ਹੋ ਜੇਗਾ ਉਹਦਾ ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਹੀ ਸਿਰਫ ਸਾਡੀ ਉਹਨਾਂ ਨੂੰ ਹੀ ਲੈ ਲੈਣਗੇ ਜੇ ਮੰਗ ਨਹੀਂ ਮੰਨੀਂਦੀ ਤੁਹਾਡੀ ਉਹ ਫਿਰ ਅਸੀਂ ਵੇਖਾਂਗੇ ਜੀ ਵੀ ਉਹਨੂੰ ਬਹਿ ਕੇ ਕਮੇਟੀ ਦੇ ਵਿੱਚ ਫੈਸਲਾ ਕਰਨੇ ਵੀ ਕੋਰਟ 'ਚ ਜਾਣਾ ਜਾਂ ਕਿਸ ਤਰ੍ਹਾਂ ਕਰਨਾ ਜਾਂ ਉਹ ਫਿਰ ਅਸੀਂ ਬਹਿ ਕੇ ਕਮੇਟੀ 'ਚ ਬੈਨ ਹੁਣ ਬੈਨੇ ਆ ਉੱਥੇ ਹੁਣ ਬਹਿ ਕੇ ਆਪਾਂ ਪ੍ਰਬੰਧਤ ਵੇਖ ਲੈਨੇ ਵੀ ਜੇ ਇਹਦਾ ਕੋਈ ਜੇ ਕੋਈ ਸਰਕਾਰ ਕੋਈ ਇਹਦਾ ਹੱਲ ਕਰ ਦੇ ਤੇ ਬਹੁਤ ਵਧੀਆ ਗੱਲ ਨੇ ਫਿਰ ਬਹਿ ਕੇ ਉਹਨੂੰ ਵਿਚਾਰ ਕਰਾਂਗੇ ਵੀ ਕਿਹੜੇ ਇਸ ਕਿਸ ਤਰੀਕੇ ਨਾਲ ਇਹਨੂੰ ਰੁਕਿਆ ਜਾ ਸਕੇ ਮੇਰਾ ਨਾਮ ਜਸਬੀਰ ਸਿੰਘ ਆ ਮੇਰੀ ਦੁਕਾਨਾ ਦਾ ਨਾਮ ਮੌਨ ਸਿੰਘ ਮੀਟ ਸ਼ਾਪ ਗਰਵਾਲੀ ਗੇੜ ਚੌਂਜ ਬੂਦਰਾ 1965 ਹੀ ਕੰਮ ਕਰਦੇ ਪਏ ਮੇਰੀ 2TGBD ਆ ਗਈ ਆ ਤੇ ਇਹ ਹਿਸਾਬ ਨਾਲ ਉਹ ਇਹਨਾਂ ਨੇ ਸਾਨੂੰ ਇਹਨਾਂ ਦਾ ਦੁਖੀ ਕਰਤਾ ਸਾਰੇ ਜਿੰਨੇ ਭਰਾ ਨੇ ਕਾਰੋਬਾਰ ਸੀ ਸਾਰਾ ਦਾ ਅੰਦਰ ਖਰਾਬ ਕਰਤੀ ਸਾਰਾ ਕੰਮ ਖਰਾਬ ਹੋ ਗਿਆ ਤੇ ਇਹ ਆਪਣਾ ਸਾਨੂੰ ਇਹੋ ਹੀ ਇਹਨਾਂ ਲਈ ਬੇਨਤੀ ਕਰਦੇ ਆ ਜਿਸਾਂ ਵੀਰਾਂ ਨੇ ਕਿਹਾ ਜਿਸਾਂ ਗਲੀਆਰੇ ਦਾ ਨੇ ਭਗਵਾਨ ਤੁਮਾਨ ਜਾਈ ਪਹਿਲੀ ਖਬਰ ਇਹੋ ਦਿੱਤੀਏ ਨੇ ਕਿ ਮੈਂ ਗਲਿਆਰੇ ਤੱਕ ਸਹਿਮਤ ਹਾਂ ਉਸ ਤੋਂ ਬਾਅਦ ਇਹਨਾਂ ਕੰਮ ਹੋਰ ਵਧਾਤਾ ਅਸੀਂ ਇਹ ਕਿਨੇ ਗਲਿਆਰੇ ਤੱਕ ਜੇ ਨਹੀਂ ਗਲਿਆਰੇ ਤੱਕ ਵਧੋਣਾ ਥੋੜਾ ਗਾਂ ਆ ਜਾਣ 100 200 ਗਾਂ ਤੱਕ ਗਲਿਆਰੇ ਤੱਕ ਹੀ ਆ ਰਹਾ ਸਾਡਾ 100 200 ਗਾਂ ਪੂਰਾ ਵੀ ਆ ਜਾਣਗੇ ਕੋਈ ਗੱਲ ਨਹੀਂ ਉੱਥੇ ਕੰਮ ਠੀਕ ਹੋ ਜੇ ਰਬਾ ਬਬੀ ਕਿਰਪਾ ਨਾਲ ਉਹਨ ਕੀ ਕਾਰਨ ਕੀ ਸਮਝ ਲਈ ਜਿਹੜੀ ਤੁਹਾਡੀ ਮੰਗ ਨਹੀਂ ਮੰਨੀ ਦੀ ਫਿਰ ਇਕਲਾ ਟੱਪ ਕੀ ਹੈ ਤੁਹਾਡਾ ਟੱਪ ਸਾਰਿਆਂ ਨਾਲ ਹੀ ਆ ਸਾਡਾ ਕੱਲਾ ਟੱਪ ਨਹੀਂ ਹੈਗਾ ਕੋਈ ਗੱਲ ਨਹੀਂ ਕੀਤੀ ਕੱਢ ਲੈਣਾ ਸਾਰਿਆਂ ਨਾਲ ਹੀ ਆ ਦੇਖੋ ਹੁਣ ਇਹ ਕਹਿੰਦੇ ਆ ਅੰਬਰ ਸਾਹਿਬ ਪੁਲਿਸਰ ਸ਼ਾਹ ਅੰਬਰ ਸਾਹਿਬ ਪੁਲਿਸਰ ਸ਼ਾਹ ਹੀ ਦਿੰਦੇ ਜੀ ਦੱਜਾ ਨੇਤਾ ਇਹਨਾਂ ਨੇ ਇਹ ਸੋਚੋ ਕਿੰਨੀਆਂ ਤੱਕਾਂ ਦਾ ਮੀਟ ਦੀ ਕਚੀ ਦੀਆਂ ਹੀ ਆਂ ਬਾਰ-ਬਾਰ ਆ ਉਹ ਮੀਢ ਲੋਕੀ ਲਾ ਕੇ ਘਰਾਂ ਜੀ ਨਹੀਂ ਬਣਾਉਣਗੇ ਬਣਾਉਣਗੇ ਕਿ ਨਹੀਂ ਬਣਾਉਣਗੇ ਸਾਰੇ ਬਣਾਉਣਗੇ ਅੱਗੇ ਜ਼ਿਆਦਾ ਬਨੇਗਾ ਕਿਸੇ ਦਾ ਫੰਕਸ਼ਨ ਹੋਏਗਾ ਆਪਣੇ ਘਰ ਨਹੀਂ ਕਰੇਗਾ ਜ਼ਿਆਦਾ ਬਨੇਗਾ ਬਾਹਰ ਅੰਦਰ ਫੰਕਸ਼ਨ ਹੋਏਗਾ ਬਾਹਰੋਂ ਲੈਗ ਨਹੀਂ ਬਣਾਏਗਾ ਸਾਡਾ ਕਾਰੋਬਾਰ ਦੇ ਬੰਦ ਕਰਦੇ ਪਏ ਜੋ ਗਰੇਆਲੇ ਦਾ ਹੈ ਰਹੀ ਪੂਰੇ ਨਾਲ ਸਾਰੀ ਸਹਿਮਤ ਮੰਗ ਕੀ ਕਰਦੇ ਆਈ ਇਹ ਮੰਗ ਕਰਦੇ ਆ ਕਿ ਆਪਣਾ ਜਿੱਥੇ ਬਿਠੇ ਆ ਉਤੇ ਪੜ੍ਹ ਰਹੀ ਹੈ ਇਹੋ ਹੀ ਅਸੀਂ ਮੰਗਵਾ ਹੱਡੀ ਸਾਰੇ ਦੇਖੋ ਬੇਨਤੀ ਮੜਾ ਜਾ ਥੋੜਾ ਜਾ ਤੁਹਾਡੇ ਵੱਲੋਂ ਵੀ ਜੜੀ ਆ ਸਮਾਜ ਸੇਵਕ ਦੇ ਤੌਰ ਤੇ ਉੱਤੇ ਆਵਾਜ਼ ਚੁੱਕੀ ਜਾਂਦੀ ਹੈ ਅੱਜ ਕੀ ਮਸਲਾ ਹੈ ਜੀ ਦੇਖੋ ਜੀ ਮੈਂ ਵਰੁਨ ਤ੍ਰੀਨ ਅੰਮ੍ਰਿਤਸਰ ਤੋਂ ਆ ਮੈਂ ਇੱਕ ਸਮਾਜ ਸੇਵਕ ਆ ਮੈਂ ਪਹਿਲਾਂ ਦੱਸਦਾ ਨਾ ਤੇ ਮੇਰੀ ਕੋਈ ਸਿਗਰਟ ਬੀੜੀ ਦੀ ਦੁਕਾਨ ਦੁਕਾਨ ਆ ਤੇ ਨਾ ਮੇਰਾ ਕੋਈ ਚਿਕਨ ਦੀ ਦੁਕਾਨ ਆ ਅੱਜ ਮੈਂ ਇੱਕ ਇਨਸਾਨੀਅਤ ਦੇ ਨਾਂ ਤੇ ਇਨਾਂ ਕੋਲ ਆਇਆ ਵਾਂ ਖੁਦ ਆਇਆ ਵਾਂ ਕਿਉਂਕਿ ਮੈਨੂੰ ਪਤਾ ਵਾ ਕਿ ਇਨਾਂ ਦੇ ਸਿਰਫ ਦੁਕਾਨਾਂ ਨਹੀਂ ਉਜਾੜੀਆਂ ਜਾ ਰਹੀਆਂ ਇਨਾਂ ਦੇ ਘਰ ਵੀ ਉਜਾੜੇ ਜਾ ਰਹੇ ਨੇ ਕਿ ਭਗਵੰਤ ਮਾਨ ਜੀ ਵੱਲੋਂ ਇੱਕ ਸੈਸ਼ਨ 'ਚ ਕਿਹਾ ਗਿਆ ਕਿ ਮੈਂ ਜੀ ਗਲਿਆਰੇ ਨੂੰ ਸਵੱਛ ਬਣਾਣਾ ਵਈਆ ਅੰਮ੍ਰਿਤ ਅੰਮ੍ਰਿਤ ਬਣਾਣਾ ਨਾ ਕਿ ਮੈਂ ਸਿਗਰਟ ਬੀੜੀ ਦੀ ਨਹੀਂ ਨਹੀਂ ਸਿਗਰਟ ਬੀੜੀ ਦੀ ਦੁਕਾਨ ਨਹੀਂ ਹੋएगी ਚਿਕਨ ਦੀ ਉੱਥੇ ਨਹੀਂ ਹੋएगी ਤੇ ਇੱਕ ਸੁਖਵੀਰ ਬਾਦਲ ਜੀ ਵੱਲੋਂ ਤੰਜ ਕੱਸ ਦਿੱਤੀ ਗਈ ਕਿ ਗਲਿਆਰੇ ਦੇ ਅੱਗੇ ਅਸੀਂ ਕੀਤਾ ਆਇਆ ਵਾ ਇਸ ਤੋਂ ਬਾਅਦ ਕੀ ਤੇ ਉਹਨਾਂ ਨੇ ਕਿਹਾ ਚਾਰ ਦਰਵਾਜ਼ੇ ਇੱਕ ਤੰਜ ਕਰਕੇ ਤੁਸੀਂ ਇਹਨਾਂ ਦੀਆਂ ਦੁਕਾਨਾਂ ਉਜਾੜਨ ਦਿਓ ਮੈਂ ਕਹਿੰਦਾ ਦੇਖੋ ਦਰبار صاحب ਦਾ ਸਤਕਾਰ ਸਾਡੇ ਮਨਾਂ ਚ ਵੀ ਉਹਨਾਂ ਵਾਂ ਜਿੰਨਾ ਤੁਹਾਡੇ ਮਨਾਂ ਚ ਅਸੀਂ ਵੀ ਚਾਹਦੇ ਆ ਕਿ ਦਰਬਾਰ ਸਾਹਿਬ ਦੇ ਆਲੇ-ਦੁਆਲੇ ਕੁਝ ਵੀ ਇਦਾਂ ਦਾ ਨਹੀਂ ਹੋਣਾ ਚਾਹੀਦਾ ਸਿਗਰਟ ਪਾਣੀ ਦੀਆਂ ਦੁਕਾਨਾਂ ਹੋਣੀਆਂ ਚਾਹੀਦੀਆਂ ਤੇ ਨਾਲ ਹੀ ਕੋਈ ਮੀਂਦ ਮੱਛੀਆਂ ਦੀਆਂ ਦੁਕਾਨਾਂ ਹੋਣੀਆਂ ਚਾਹੀਦੀਆਂ ਠੀਕ ਹੈ ਉਹਦੇ ਲਈ ਤੁਹਾਨੂੰ ਚਾਹੀਦਾ ਕੀ ਹੈ ਇੱਕ ਧਾਰਾ ਤੈਅ ਕਰ ਦੋ ਕਿ 200 ਮੀਟਰ 100 ਮੀਟਰ ਜਿੰਨਾ ਵੀ ਧਾਰਾ ਵਾ ਉਹ ਕਹਿੰਦਾ ਦਰਬਾਰ ਸਾਹਿਬ ਵਾਸਤੇ ਨਹੀਂ ਹਰ ਧਾਰਮਿਕ ਸਥਾਨ ਵਾਸਤੇ ਤੈਅ ਕਰੋ ਕਿ ਇਹਦੇ ਵਿੱਚ ਕੋਈ ਵੀ ਇਦਾਂ ਦੀ ਦੁਕਾਨ ਨਹੀਂ ਹੋਣੀ ਚਾਹੀਦੀ ਉਹ ਤਾਂ ਮੰਨਣੀ ਹੋਗਾ ਲੇਕਿਨ ਜੇ ਤੁਸੀਂ ਕਹੋ ਪੂਰੇ ਚਾਰਾਂ ਦਰਵਾਜਿਆਂ ਦੇ ਵਿੱਚਕਾਰ ਦੀ ਤੇ 12 ਦਰਵਾਜੇ ਨੇ ਉਹਨਾਂ ਦੇ ਵਿੱਚ ਇੱਦਾਂ ਕਰਦੇ ਤਾਂ ਤੁਸੀਂ ਤੇ ਦੁਕਾਨਾਂ ਨੂੰ ਉਜਾੜੋਗੇ ਉਜਾੜੋਗੇ ਉਹਨਾਂ ਦੇ ਪਰਿਵਾਰ ਵੀ ਕਿੰਨੇ ਉਜਾੜੋਗੇ ਤੇ ਮੈਨੂੰ ਇੱਕ ਗੱਲ ਦੱਸੋ ਜਿਹੜੇ ਇੰਨੇ ਹੋਟਲ ਨੇ ਇਹਦੇ ਅੰਦਰ ਉਹਨਾਂ 'ਚ ਵੀ ਤੇ ਇਹ ਸਭ ਚੱਲਦਾ ਵਾ ਚਿਕਨ ਵਗੈਰਾ ਉਹ ਕਿੱਦਾਂ ਚੱਲੇਗਾ ਉਹਦੀ ਕੌਣ ਜ਼ਿੰਮੇਵਾਰੀ ਲਏਗਾ ਇਹ ਇਸ ਕਰਕੇ ਇੱਕ ਬੇਨਤੀ ਕੀਤੀ ਜੱਲੀਆ ਵੱਲੋਂ ਇਹ ਸਾਰੇ ਡੀਸੀ ਸਾਹਿਬ ਕੋ ਵੀ ਚੱਲੇ ਨੇ ਇੱਕ ਦੋ ਦਿਨਾਂ ਤੱਕ ਕਿ ਇਹ ਇਹਨੂੰ ਨਾ ਥੋੜਾ ਮੋਲਡ ਕੀਤਾ ਜਾਵੇ ਕਿਉਂਕਿ ਸਰਕਾਰ ਨੇ ਕੋਈ ਕਾਨੂੰਨ ਬਣਾਤਾ ਰੋ ਮਤਲਬ ਇਹ ਨਹੀਂ ਕਿ ਇਹਨਾਂ ਤੇ ਥੋਪ ਦਿੱਤਾ ਜਾਵੇ ਸਰਕਾਰਾਂ ਪਬਲਿਕ ਬਣਾਉਂਦੀਆਂ ਨਾ ਕਿ ਪਬਲਿਕ ਨੂੰ ਸਰਕਾਰਾਂ ਨੇ ਬਣਾਉਣਾ ਪਬਲਿਕ ਕਰਕੇ ਸਰਕਾਰਾਂ ਨੂੰ ਆਪਣਾ ਕਾਨੂੰਨ ਵੀ ਮੋਲਡ ਕਰਨਾ ਪੈਣਾ ਵਾ ਤੇ ਔਰੇਜ ਕੋਈ ਨਾ ਕੋਈ ਨਰਾ ਦਾਇਰਾ ਤੈਅ ਕੀਤਾ ਜਾਵੇ ਕਿ ਇੰਨੇ ਦਾਇਰੇ ਤੱਕ ਇਹ ਚੀਜ਼ਾਂ ਨਹੀਂ ਹੋਣੀਆਂ ਤੇ ਜਿੰਨੂੰ ਇਹ ਵੀ ਮੰਨਣ ਯੋਗ ਨੇ ਲੇਕਿਨ ਜੇ ਉਹ ਕਹਿਣ ਕਿ ਇਹ ਗਲਤ ਆ ਸਾਰਾ 12 ਦਰਵਾਜ਼ੇ ਦੇ ਅੰਦਰ ਨਹੀਂ ਹੋਏਗਾ ਉਹ ਤੇ ਗਲਤ ਆ ਫਿਰ ਉਹਦੇ ਲਈ ਇਹਨਾਂ ਨੂੰ ਸੜਕਾਂ ਤੇ ਆਣਾ ਪਏਗਾ ਪਰਿਵਾਰਾਂ ਸਮੇਤ ਕਿਉਂਕਿ ਇਹਨਾਂ ਦਾ ਮੋੜ ਬਸੇਵਾ ਹੁਣ ਤੁਸੀਂ ਕੀ ਕਰ ਦੋਗੇ ਉਹ ਤੇ ਇਹਨਾਂ ਨੂੰ ਵੀ ਪਤਾ ਵਾ ਕਿ ਹੁਣ ਕੰਮ ਤਾਂ ਚੱਲਨੇ ਨਹੀਂ ਆ ਬਜ਼ੁਰਗਾਂ ਤੋਂ ਕੰਮ ਕਰਨਦੇ ਨੇ ਉਮਰਾਂ ਇਹਨਾਂ ਦੀਆਂ ਵੇਖ ਲਓ ਹੁਣ ਦੁਬਾਰਾ ਨਵੇਂ ਕੰਮ ਦੇ ਚਲਾਨ ਤੋਰੇ ਸਰ ਜੀ ਕੀ ਚਾਹੁੰਦੇ ਆ ਕੀ ਮਤਲਬ ਕੋਈ ਪੜੀ ਕੋਲ ਜਗ੍ਹਾ ਮਿਲੇ ਜਾਂ ਨਹੀਂ ਕੋਈ ਜਗ੍ਹਾ ਨਹੀਂ ਜੀ ਇਹ ਚਾਹੁੰਦੇ ਨੇ ਵੇਖੋ ਜੋ ਇਹ ਵੀ ਚਾਹੁੰਦੇ ਨੇ ਜੋ ਇੱਕ ਇਨਸਾਨ ਦੇ ਨਾਤੇ ਆਹੀ ਵੀ ਇਹੋ ਕਹਿੰਦੇ ਆ ਕਿ ਧਾਰਮਿਕ ਸਥਾਨਾਂ ਤੋਂ ਇਹਨਾਂ ਦੀ ਕਿ ਦੂਰੀ ਤੈ ਦੀ ਕੀਤੀ ਜਾਵੇ ਕਿ ਕਿੰਨੇ ਮੀਟਰ ਜਾਂ ਕਿੰਨੀ ਦੂਰੀ ਤੱਕ ਕੋਈ ਵੀ ਐਹੋ ਜੀ ਦੁਕਾਨ ਨਹੀਂ ਹੋਣੀ ਚਾਹੀਦੀ ਉਹਨੂੰ ਇਹ ਵੀ ਮੰਨਣਗੇ ਕਿ ਧਾਰਮਿਕ ਸਥਾਨ ਇੱਕ ਇੱਕ ਤੰਜ ਦੇ ਕਰਕੇ ਜਿਹੜੀ ਸੁਖਵੀਰ ਬਾਦਲ ਜੀ ਨੇ ਭਗਵੰਤ ਮਾਨ ਜੀ ਨੂੰ ਕਸਤੀ ਆ ਇੱਕ ਤੰਜ ਕਰਕੇ ਮੈਂ ਆਪਣਾ ਉੱਪਰ ਬੋਝ ਪਾ ਰਾ ਇਹਨਾਂ ਦੇ ਪਰਿਵਾਰਾਂ ਤੇ ਕਿ ਇਹਨਾਂ ਨੂੰ ਹੁਣ ਬੰਦ ਕਰਨਾ ਪਵੇ ਇਹ ਕਿਤੇ ਨਾ ਕਿਤੇ ਗਲਤ ਆ ਜੀ 2027 ਦੇ ਇਲੈਕਸ਼ਨ ਆ ਰਹੇ ਨੇ ਇਹ ਬਹੁਤ ਵੱਡੀ ਤਾਦਾਤ ਜਿਹਨੇ ਇਲੈਕਸ਼ਨ ਦਾ ਰੁਖ ਬਦਲ ਸਕਦੇ ਨੇ ਹੱਥ ਜੋੜ ਬੇਨਤੀ ਆ ਕਿ ਇਹਨਾਂ ਵੱਲ ਵੀ ਧਿਆਨ ਦਿਓ ਇਹ ਵੀ ਤੁਹਾਡੇ ਵੋਟਰ ਨੇ ਬਰੂ ਜੀ ਅਗਰ ਅਗਰ ਕੋਈ ਬਰੋ ਚਿਕਨ ਲੈ ਗਿਆ ਤਾਂ ਉੱਥੇ ਸਰਕਾਰ ਕੀ ਕਰੇਗੀ ਮੈਂ ਕਹਿਣ ਦਿੰਦਾ ਹਾਂ ਰੈਲੀ ਫਿਰ ਸਪਾਈ ਕੈਮਰੇ ਲਵਾਉਣ ਆਪਣੇ ਕਿ ਜਿਹੜੇ ਹੋਟਲ ਅੰਦਰ ਹੈਗੇ ਨੇ ਉਹਨਾਂ ਦੇ ਚਿਕਨ ਚੱਲਦਾ ਨਹੀਂ ਆ ਆਏ ਦਿਨ ਖਬਰਾਂ ਪਤਾ ਲੱਗਦਾ ਵਾ ਆ ਜਿਹੜੇ ਗਲਿਆਰੇ ਦੀ ਇਹ ਗੱਲ ਕਰ ਲਈਆਂ ਜਿਹੜੇ 12 ਦਰਵਾਜਿਆਂ ਦੇ ਬੇਵਪਾਰ ਦੇ ਧੰਦੇ ਤੱਕ ਤੇ ਅੰਦਰ ਚੱਲਦੇ ਨੇ ਉਹ ਤਾਂ ਨਾ ਕੋ ਢੱਕੇ ਨਹੀਂ ਗਏ ਅੱਜ ਇਹਨਾਂ ਦੇ ਜਿਹੜੇ ਆ ਵਿਚਾਰੇ ਹੈਂਡ ਟੂ ਮਾਉਥ ਨੇ ਜਿਹੜੇ ਹੱਥੀਂ ਕਮਾ ਕੇ ਖਾਂਦੇ ਨੇ ਉਹਨਾਂ ਦੀ ਦੁਕਾਨਾਂ ਤੱਕ ਤੁਸੀਂ ਆ ਗਏ ਜੇ ਪਹਿਲਾਂ ਉਹਨਾਂ ਨੂੰ ਬੰਦ ਕਰਾਓ ਬਾਅਦੋਂ ਆ ਇਹਨੂੰ ਹੋਇਓ ਭਾਈ ਸ਼ਹਿਰ ਦੇ ਸ਼ਹਿਰ ਘਰ ਰਗੇ ਦਮਲ ਬਾਹਰ ਦੀ ਦਮਲ ਭਾਈ ਸ਼ਹਿਰ ਤੋਂ ਕਿੰਨਾ ਘਰ ਕੀ ਕੋਈ ਮੀਟ ਨਹੀਂ ਖਾਂਦਾ ਭਾਈ ਉਹ ਖਾਂਦਾ ਨਹੀਂ ਮੀਟ ਸਭ ਚੱਲਦਾ ਵੇਖੋ ਮੈਂ ਇੱਕੋ ਚੀਜ਼ ਜਾਣਦਾ ਵਾਂ ਕਿ ਹਰ ਕਾਨੂੰਨ ਨੂੰ ਨਾ ਐਸ ਕਰਕੇ ਬਣਾਇਆ ਜਾਂਦਾ ਜਿਹਦੇ ਚ ਪਬਲਿਕ ਦਾ ਫਾਇਦਾ ਹੋਵੇ ਲੇਕਿਨ ਐਸ ਕਾਨੂੰਨ ਚ ਪਬਲਿਕ ਦਾ ਨੁਕਸਾਨ ਹੋ ਰਿਹਾ ਵਾ ਐਸ ਕਾਨੂੰਨ ਨੂੰ ਥੋੜਾ ਜਿਹਾ ਮੋਡਲ ਜ਼ਰੂਰ ਕਰਨਾ ਚਾਹੀਦਾ ਜਿਸ ਤਰ੍ਹਾਂ ਹੁਣ ਇਹਨਾਂ ਨੇ ਉਹ ਠੀਕ ਹੈ ਯਾਰ ਉਹ ਨੰਬਰ ਦੇ ਕੋਲ ਗਿਆ ਕੱਲੂ ਦੁਕਾਨਾਂ ਮੰਦਰ ਕਵੀ ਪਾਜੀ ਹਰ ਧਾਰਮਿਕ ਸਾਲ ਕੱਲੇ ਗੋਲਡਨ ਟੈਂਪਲ ਦੀ ਨਹੀਂ ਗੱਲ ਹਰ ਧਾਰਮਿਕ ਸਥਾਨ ਦਾ ਡੈਰਾ ਤੈ ਹੋਵੇ ਉਹਦੇ ਵਿੱਚ ਨਹੀਂ ਹੋਣੀ ਚਾਹੀਦੀ ਠੀਕ ਹੈ ਠੀਕ ਹੈ